ਪੰਜਾਬ ਦੀ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਭਾਈਚਾਰਕ ਸਾਂਝ ਦਾ ਸੁਨੇਹਾ ਦੇਣ ਵਾਲੀ ਧਰਤੀ ਤੇ ਇਸ ਧਰਤੀ ਦੇ ਜਾਇਆਂ ਨੇ ਜਿੱਥੇ ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਕਾਮਯਾਬੀ ਦੇ ਝੰਡੇ ਬੁਲੰਦ ਕੀਤੇ ਨੇ, ਉੱਥੇ ਹਰੇਕ ਤਰ੍ਹਾਂ ਦੇ ਭੇਦਭਾਵ ਤੋਂ ਉੱਪਰ ਉੱਠ ਕੇ ਹਰ ਥਾਂ ਆਪਣੀਆਂ ਸੇਵਾਵਾਂ ਹਰ ਸਮੇਂ ਜਿਹੜੀਆਂ ਹਾਜ਼ਰ ਰੱਖਣ ਦੇ ਲਈ ਉਪਰਾਲੇ ਕੀਤੇ ਨੇ। ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਤੇ ਹੜ੍ਹਾਂ ਦੀ ਮਾਰ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੇਵਾ ਦੀ ਲੋੜ ਪਈ ਤੇ ਦੇਸ਼ ਵਿਦੇਸ਼ ਵਿੱਚੋਂ ਪੰਜਾਬੀ ਸਭ ਤੋਂ ਮੂਹਰੇ ਹੋ ਕੇ ਡਟ ਗਏ ਤੇ ਆਪਣੇ ਪੱਧਰ ਤੇ ਵੱਡੀਆਂ ਸੇਵਾਵਾਂ ਲੈ ਕੇ ਹਾਜ਼ਰ ਹੋ ਗਏ। NRI ਛੁੱਟੀਆਂ ਲੈ ਕੇ ਆ ਗਏ ਤੇ ਪੰਜਾਬ ਦੇ ਲੋਕਾਂ ਨੇ ਆਪਣੇ ਕਾਰੋਬਾਰ ਥੋੜ੍ਹੀ ਦੇਰ ਦੇ ਲਈ ਰੋਕ ਕੇ ਸਾਰੀਆਂ ਸੇਵਾਵਾਂ ਹਾਜ਼ਰ ਕਰ ਦਿੱਤੀਆਂ। ਪਰ ਇਕੱਲੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਹੀ ਨਹੀਂ, ਅੱਜ ਤੁਹਾਨੂੰ ਇੱਕ ਅਜਿਹੀ ਕਹਾਣੀ ਦੇ ਕਿਰਦਾਰ ਨਾਲ ਵੀ ਮਿਲਾਉਣਾ ਹੈ ਤੇ ਉਸ ਕਹਾਣੀ ਦੇ ਕਿਰਦਾਰ ਦੇ ਨਾਲ ਇੱਕ ਜਿਹੜੀ ਆ ਨਵੀਂ ਜਿਹੜੀ ਆ ਇੱਕ ਧਾਗਾ ਜੁੜਿਆ ਹੈ, ਨਵੀਂ ਕੜੀ ਤੇ ਲੜੀ ਜੁੜੀ ਹੈ ਭਾਈਚਾਰਕ ਸਾਂਝ ਦਾ ਸੁਨੇਹਾ ਦੇਣ ਦੇ ਲਈ। ਸਾਡੇ ਨਾਲ ਮੌਜੂਦ ਹੈਗੇ ਨੇ ਉਹ ਸ਼ਖਸ, ਉਹ ਸ਼ਖਸੀਅਤਾਂ ਜਿਨ੍ਹਾਂ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਦਿਨ ਰਾਤ ਕੰਮ ਕੀਤਾ। ਹਰਾ ਚਾਰਾ, ਪੱਠੇ, ਦਵਾਈਆਂ, ਖਾਦ, ਕੱਪੜੇ, ਟਾਰਚਾਂ, ਹੋਰ ਤਮਾਮ ਜਿਹੜੀਆਂ ਚੀਜ਼ਾਂ ਦੀ ਲੋੜ ਪੈਂਦੀ ਸੀ ਜਾਂ ਪੈ ਸਕਦੀ ਸੀ, ਬਿਨਾਂ ਕਿਸੇ ਦੇ ਕਿਹਾਂ ਪਾਣੀ ਦੀਆਂ ਟਰਾਲੀਆਂ ਦੀ ਟਰਾਲੀਆਂ ਭਰ ਕੇ ਗਈਆਂ। ਪਿੰਡ ਕੋਟਲਾ ਨੌ ਸਿੰਘ ਹੁਸ਼ਿਆਰਪੁਰ, ਗਦਰੀ ਬਾਬਿਆਂ ਦਾ ਪਿੰਡ, ਉਸ ਪਿੰਡ ਦੇ ਵਸਨੀਕ ਅੱਜ ਸਾਡੇ ਨਾਲ ਖੜ੍ਹੇ ਨੇ। ਕਿਉਂ ਖੜ੍ਹੇ ਨੇ? ਇੱਕ ਜਿਹੜੇ ਸਿਰਫ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਹੀ ਨਹੀਂ, ਬਲਕਿ ਹੜ੍ਹ ਪ੍ਰਭਾਵਿਤ ਇਲਾਕੇ ਤੋਂ ਬਾਹਰ ਵੀ ਜਿੱਥੇ ਬਾਰਿਸ਼ ਦਾ ਅਸਰ ਹੋਇਆ, ਜਿਨ੍ਹਾਂ ਪਿੰਡਾਂ ਦੇ ਵਿੱਚ, ਜਿਨ੍ਹਾਂ ਘਰਾਂ ਨੂੰ, ਜਿਨ੍ਹਾਂ ਦੀ ਬਾਂਹ ਫੜਨ ਵਾਲਾ ਸ਼ਾਇਦ ਕੋਈ ਨਹੀਂ ਸੀ ਉਸ ਪਰਮਾਤਮਾ ਤੋਂ ਇਲਾਵਾ, ਤੇ ਉਹ ਲੋਕ ਉੱਥੇ ਵੀ ਪਹੁੰਚੇ। ਤੇ ਅੱਜ ਸਾਡੇ ਨਾਲ ਕੁਲਬੀਰ ਸਿੰਘ ਬੈਂਸ ਤੇ ਉਹਨਾਂ ਦੇ ਸਾਥੀ ਮੌਜੂਦ ਨੇ। ਕਿਸਾਨੀ ਪਰਿਵਾਰ ਨਾਲ ਜੁੜੇ ਨੇ, ਜ਼ਿਮੀਂਦਾਰ ਪਰਿਵਾਰ ਨੂੰ ਬਿਲੋਂਗ ਕਰਦੇ ਨੇ, ਪਰ ਇਹਨਾਂ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਨਾਲ ਨਾਲ ਉਹ ਇਲਾਕਾ ਕੋਈ ਨਹੀਂ ਛੱਡਿਆ ਦੁਆਬੇ ਦਾ ਜਿੱਥੇ ਤੱਕ ਇਹਨਾਂ ਨੇ ਪਹੁੰਚ ਨਹੀਂ ਕੀਤੀ ਹੋਈ। ਕੁਛ ਇਲਾਕੇ ਇਹਨਾਂ ਨੇ ਮਾਲਵੇ ਤੇ ਮਾਝੇ ਦੇ ਵੀ ਟੱਚ ਕੀਤੇ। ਅੱਜ ਖੜ੍ਹੇ ਹਾਂ ਸੋਹਣਾ ਤੇ ਕੁਦਰਤੀ ਨਜ਼ਾਰਿਆਂ ਨਾਲ ਲਬਰੇਜ਼ ਸ਼ਹਿਰ ਹੁਸ਼ਿਆਰਪੁਰ ਤੇ ਹੁਸ਼ਿਆਰਪੁਰ ਦੀ ਧਰਤੀ ਦੇ ਉੱਤੇ ਰਹਿਣ ਵਾਲੇ ਨੇ ਵਿਜੇ ਕੁਮਾਰ ਉਰਫ ਬਿੱਟੂ, ਉਮਰ ਤਕਰੀਬਨ 55 ਸਾਲ ਤੋਂ ਉੱਪਰ, ਸ਼ੂਗਰ, ਕਿਡਨੀਆਂ ਦੀ ਬਿਮਾਰੀ, ਅੱਖਾਂ ਤੋਂ ਦਿਖਾਈ ਨਾ ਦੇਣਾ, ਹੋਰ ਤਮਾਮ ਜਿਹੜੀਆਂ ਬਿਮਾਰੀਆਂ ਇਹ ਅਲਾਮਤਾਂ ਨਾਲ ਜੂਝ ਰਹੇ ਸੀ। ਉਹਨਾਂ ਦਾ ਜਿਹੜਾ ਗੁਜ਼ਾਰਾ ਤਾਂ ਔਖਾ ਹੋਇਆ ਹੀ ਹੋਇਆ, ਪਰ ਬਾਰਿਸ਼ ਦੇ ਦਿਨਾਂ ਦੇ ਵਿੱਚ ਜਿਹੜਾ ਸੰਪਰਕ ਇੱਕ ਤਰ੍ਹਾਂ ਦਾ ਟੁੱਟ ਗਿਆ ਰਿਸ਼ਤੇਦਾਰੀ ਦੇ ਨਾਲੋਂ ਵੀ, ਤੇ ਆਉਣ ਜਾਣ ਤੋਂ ਵੀ ਉਹ ਆਵਾਜ਼ਾਰ ਹੋ ਗਏ ਤੇ ਘਰ ਵੀ ਸਾਰਾ ਚੋਣ ਲੱਗ ਗਿਆ। ਜਦੋਂ ਇਸ ਬਾਰੇ ਪਤਾ ਲੱਗਿਆ ਤੇ ਕੁਲਬੀਰ ਸਿੰਘ ਬੈਂਸ ਕੋਟਲਾ ਨੌ ਸਿੰਘ ਤੋਂ ਪਹੁੰਚੇ ਨੇ ਅੱਜ। ਪਹਿਲਾਂ ਵੀ ਇਹਨਾਂ ਨੇ ਸੇਵਾਵਾਂ ਜਾਰੀ ਰੱਖੀਆਂ ਤੇ ਹੁਣ ਵੀ ਆਪਣੀ ਸੇਵਾ ਲੈ ਕੇ ਪਹੁੰਚੇ ਨੇ। ਤਕਰੀਬਨ ਅੰਦਾਜ਼ਨ 2.5-3 ਮਹੀਨੇ ਦਾ ਰਸਦ ਰਾਸ਼ਨ ਤੇ ਨਾਲ ਨਗਦ ਮਦਦ ਲੈ ਕੇ ਪਹੁੰਚੇ ਨੇ। ਅਜਿਹੀਆਂ ਰੂਹਾਂ ਦੇ ਜਿਹੜੇ ਆਪਾਂ ਦਰਸ਼ਨ ਸ਼ਬਦ ਇੱਥੇ ਵਰਤਿਆ ਜਾ ਸਕਦਾ, ਅਜਿਹੀਆਂ ਰੂਹਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ। ਸੋ ਆਓ ਦਰਸ਼ਨ ਵੀ ਕਰਦੇ ਹਾਂ, ਗੱਲਾਂ ਬਾਤਾਂ ਵੀ ਕਰਦੇ ਹਾਂ ਕੁਲਬੀਰ ਸਿੰਘ ਬੈਂਸ ਹੋਣਾਂ ਨਾਲ। ਬੈਂਸ ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੇ ਜੀ ਆਇਆਂ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੀਰ ਸਿੰਘ, ਪਿੰਡ ਕੋਟਲਾ ਨੌ ਸਿੰਘ ਤੋਂ, ਜੋ ਗਦਰੀ ਬਾਬਿਆਂ ਦਾ ਪਿੰਡ ਹੈ। ਅਸੀਂ ਤੇ ਸ਼ੁਰੂ ਤੋਂ ਹੀ ਸਮਾਜ ਸੇਵਾ ਨਾਲ ਜੁੜੇ ਹੋਏ ਹਾਂ। ਮੈਂ ਦੱਸਣਾ ਚਾਹੁੰਦਾ ਵੀ 2023 ਵਿੱਚ ਹੜ੍ਹ ਸੁਲਤਾਨਪੁਰ ਲੋਧੀ ਸਾਈਡ, ਗਿੱਦੜਪਿੰਡੀ ਦੇ ਸਾਹਮਣੇ ਮੰਡ ਏਰੀਏ ਦੇ ਵਿੱਚ 2023 ਵਿੱਚ ਹੜ੍ਹ ਆਇਆ ਸੀ। ਮੁੰਡੀ ਚੋਲੀਆਂ, ਗੱਟਾ ਮੁੰਡੀ, ਅਸੀਂ 8 ਵਾਰ ਉੱਥੇ ਵੀ ਰਸਦਾਂ ਵਸਦਾਂ ਲੈ ਕੇ ਗਏ ਆ। 5 ਲੱਖ ਦੇ ਕਰੀਬ ਦਿੱਲੀ ਤੇ 5 ਲੱਖ ਦੇ ਕਰੀਬ ਉੱਧਰ ਆਪਾਂ ਸਮਾਨ ਪਹੁੰਚਾਇਆ। ਹੁਣ ਵੀ ਆਪਾਂ ਹੜ੍ਹ ਪੀੜਤ ਇਲਾਕਾ ਜਿਹੜਾ ਆ, ਡੇਰਾ ਬਾਬਾ ਨਾਨਕ, ਸੁਲਤਾਨਪੁਰ ਲੋਧੀ, 4 ਵਾਰ ਜਾ ਚੁੱਕੇ ਆ। ਪਹਿਲੀ ਵਾਰ ਹਰਾ ਚਾਰਾ ਲੈ ਕੇ ਗਏ ਆ। ਇੱਥੇ ਆ ਇੱਕ ਘਰ ਜਿਹੜਾ ਆ, ਬਜ਼ੁਰਗ ਰਹਿੰਦੇ ਆ, ਇਹ ਤਿੰਨ ਉਹਨਾਂ ਦੀਆਂ ਬੇਟੀਆਂ ਆ ਤੇ ਘਰ ਦੀ ਜਿਹੜਾ ਜ਼ਿਆਦਾ ਬਾਰਿਸ਼ ਪੈਣ ਨਾਲ ਘਰ ਵੀ ਖਸਤਾ ਹੋ ਗਿਆ, ਇਹਨਾਂ ਦੀ ਮਦਦ ਕਰੋ। ਤੇ ਅਸੀਂ 2-2.5 ਮਹੀਨੇ ਦਾ ਰਾਸ਼ਨ ਪਾਣੀ ਲੈ ਕੇ ਆਏ ਆ ਤੇ ਨਾਲ ਨਗਦ ਵੀ ਸੇਵਾ ਇਹਨਾਂ ਨੂੰ ਦਿੱਤੀ ਆ ਗੁਪਤ ਵੀ ਤੁਸੀਂ ਆਪਣਾ ਮਕਾਨ ਰਿਪੇਅਰ ਕਰਾਓ। ਤੇ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਵਿੱਚ ਵੀ ਜਦੋਂ ਵੀ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਹੋਵੇਗੀ ਗੋਬਿੰਦ ਜੀ, ਆਪਾਂ ਇਹਨਾਂ ਦੀ ਲੋੜ ਜ਼ਰੂਰ ਪੂਰੀ ਕਰਾਂਗੇ।
ਜ਼ਰੂਰ। ਕੁਲਬੀਰ ਜੀ ਨਾਲ ਹੋਰ ਗੱਲਾਂ ਕਰਾਂਗੇ, ਜਜ਼ਬਾ ਕਿੱਥੋਂ ਆਉਂਦਾ ਹੈ ਸੇਵਾ ਇਹ ਜਾਰੀ ਰੱਖਣ ਦਾ, ਕਿਉਂਕਿ ਅੱਜ ਕੱਲ੍ਹ ਜੀ ਆਪਾਂ ਕਰਦੇ ਹਾਂ ਗੱਲਾਂ ਬਾਤਾਂ। ਇੱਕ ਵਾਰੀ ਆਪਾਂ ਵਿਜੇ ਜੀ ਨਾਲ ਗੱਲਬਾਤ। ਵਿਜੇ ਜੀ, ਥੋੜ੍ਹਾ ਜਿਹਾ ਆਪਾਂ ਛਾਵੇਂ ਆ ਜਾਓ ਤੁਸੀਂ, ਧੁੱਪ ਬੜੀ ਤੇਜ਼ ਆ। ਫਿਰ ਅਸੀਂ ਹੋਰ ਵੀ ਸਾਡੇ ਕਿਸਾਨ ਵੀਰ ਆਏ ਨੇ, ਬੜੇ ਸੇਵਾ ਕਰਦੇ ਨੇ। ਕੀ ਕੁਝ ਕਹਿਣਾ ਚਾਹੁੰਦੇ ਜੀ, ਕੀ ਕੁਝ ਮੁਸ਼ਕਲਾਂ ਆ ਰਹੀਆਂ ਸੀ ਤਾਂ ਅੱਜ ਸੇਵਾ ਲੈ ਕੇ ਆਏ ਆ? ਵਿਜੇ ਜੀ, ਕੀ ਕਹਿਣਾ ਚਾਹੋਗੇ?
ਇੱਕ ਤਾਂ ਮੇਰੀ ਜੀ ਗੋਬਿੰਦ ਜੀ ਸਿਹਤ ਬਿਲਕੁਲ ਨਹੀਂ ਠੀਕ ਰਹਿੰਦੀ। ਮੇਰੀ ਨਾ ਅੱਖਾਂ ਦੀ ਨਿਗਾਹ ਤਕਰੀਬਨ 5% ਹੀ ਰਹਿ ਗਈ ਆ। ਮੇਰੇ ਤੋਂ ਕੋਈ ਪਛਾਣ ਨਹੀਂ ਹੁੰਦਾ। ਕੰਮ ਕਾਰ ਇਹ ਵਿਚਾਰੀ ਇਕੱਲੀ ਕਰਦੀ ਆ। ਜੇ ਮੇਰੀ ਦਵਾਈ ਦਾ ਖਿਆਲ ਕਰਦੀ ਆ ਤਾਂ ਘਰ ਦੇ ਰਾਸ਼ਨ ਦੀ ਪ੍ਰੋਬਲਮ ਆ ਜਾਂਦੀ ਆ। ਸਾਡੇ ਘਰ ਪੂਰੀ ਤਰ੍ਹਾਂ ਲੀਕੇਜ ਕਰਦਾ ਅਤੇ ਸਾਡੀ ਇਹਨਾਂ ਨੇ ਬਹੁਤ ਮਦਦ ਕੀਤੀ ਹੈ। ਇਹਨਾਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਇਹਨਾਂ ਦਾ ਕਰਦਾ। ਸਾਡੇ ਲਈ ਰਾਸ਼ਨ ਲੈ ਕੇ ਆਏ, ਸਾਨੂੰ ਨਗਦਨਾਮਾ ਦੇ ਕੇ ਚੱਲੇ ਆ। ਬਹੁਤ ਬਹੁਤ ਇਹਨਾਂ ਦਾ ਲੱਖ ਲੱਖ ਧੰਨਵਾਦ ਆ ਜੀ।
ਤੁਸੀਂ ਬਜ਼ੁਰਗ ਹੈਗੇ ਹੋ, ਤਿੰਨ ਤੁਹਾਡੀਆਂ ਪਤਾ ਲੱਗਿਆ ਕਿ ਧੀਆਂ ਵਿਆਹੀਆਂ ਹੋਈਆਂ ਨੇ, ਲੋੜਵੰਦ ਪਰਿਵਾਰਾਂ 'ਚ, ਉਹ ਵੀ ਆਰਥਿਕ ਜਿਹੜੀਆਂ ਤੰਗੀਆਂ ਨਾਲ ਜੂਝਦੇ ਹੈਗੇ ਆ।
ਹਾਂਜੀ, ਹਾਂਜੀ।
ਤੇ ਨਾਲ ਜਿਹੜਾ ਹੈਗਾ ਇੱਕ ਧੀ ਦੀ ਤੁਹਾਡੀ ਪਹਿਲਾਂ ਡੈਥ ਹੋ ਗਈ ਸੀ, ਯਾਨੀ ਇਸ ਵੇਲੇ ਤਿੰਨ ਧੀਆਂ ਵਿਆਹੀਆਂ ਹੋਈਆਂ ਨੇ ਤੁਹਾਡੀਆਂ। ਤੇ ਤੁਹਾਡੇ ਜਿਹੜੇ ਧਰਮ ਪਤਨੀ ਆ, ਇਹ ਪੈਦਲ ਸੁਣਿਆ ਜਾਂਦੇ ਨੇ ਤਕਰੀਬਨ 4 ਕਿਲੋਮੀਟਰ ਕੰਮ ਕਰਨ, ਤੇ ਉੱਥੋਂ ਵੀ ਪੈਦਲ 4 ਕਿਲੋਮੀਟਰ ਫਿਰ ਵਾਪਸ ਆਉਂਦੇ ਆ। ਇੱਦਾਂ ਹੀ ਆ ਜੀ?
ਹਾਂਜੀ, ਹਾਂਜੀ, ਇੱਦਾਂ ਹੀ ਆ ਜੀ।
ਤੇ ਤਨਖਾਹ 6500, 7500 ਤੋਂ ਵੱਧ ਤਾਂ ਕੋਈ ਅੱਜ ਕੱਲ੍ਹ ਦਿੰਦਾ ਹੈ ਨਹੀਂ ਗਾ।
ਤਾਂ ਹੈ ਨਹੀਂ ਜੀ, 6000 ਰੁਪਈਆ ਮਿਲਦਾ।
6000 ਮਿਲਦਾ।
ਹਾਂਜੀ।
ਚਲੋ, ਉਹ ਵੀ ਇੱਕ ਤਰ੍ਹਾਂ ਦੀ ਤੁਹਾਡੀ ਮਦਦ ਹੀ ਕਰ ਰਹੇ, ਜਿੰਨਾ ਕੁ ਕਰ ਸਕਦਾ ਵੀ ਉਹਨਾਂ ਨੇ ਕੰਮ ਤੇ ਵੀ ਰੱਖਿਆ ਹੋਇਆ, ਤੇ ਬਦਲੇ 'ਚ ਮਿਹਨਤਾਨਾ ਵੀ ਜਿੰਨਾ ਕੁ ਦੇ ਸਕਦੇ ਦੇ ਰਹੇ ਆ।
ਮੇਰੇ ਕਰਕੇ ਇਹਨੂੰ ਛੁੱਟੀਆਂ ਛੱਟੀਆਂ ਵੀ ਕਰਨੇ ਪੈਂਦੀਆਂ, ਮੇਰੀ ਸਿਹਤ ਬਿਲਕੁਲ ਹੀ ਨਹੀਂ ਠੀਕ ਰਹਿੰਦੀ।
ਐਡਜਸਟ ਕਰ ਲੈਂਦੇ ਆ।
ਹਾਂਜੀ।
ਠੀਕ ਹੈ ਜੀ। ਤੇ ਪਰ ਫਿਰ ਵੀ 6000 ਦੇ ਨਾਲ ਇਸ ਉਮਰ ਦੇ ਵਿੱਚ ਗੁਜ਼ਾਰਾ ਨਹੀਂ ਹੋ ਸਕਦਾ। ਦਵਾਈ ਦਾਰੂ ਵੀ ਤੁਹਾਡੀ ਜਿਹੜੀ ਆ ਮਹਿੰਗੀ ਆਉਂਦੀ ਹੋਣੀ ਹੈ, ਕਿਉਂਕਿ ਤੁਸੀਂ ਦੱਸਿਆ ਵੀ ਤਿੰਨ ਤੋਂ ਚਾਰ ਬਿਮਾਰੀਆਂ, ਤੁਸੀਂ ਕਿਹੜੀ ਕਿਹੜੀ ਪ੍ਰੋਬਲਮ ਨਾਲ ਜੂਝ ਰਹੇ ਹੋ?
ਇੱਕ ਤਾਂ ਸਰ ਮੇਨ ਕਿਡਨੀਆਂ ਦੀ ਆ, ਬਾਕੀ ਸ਼ੂਗਰ, BP, ਨਿਗਾਹ ਦੀ ਪ੍ਰੋਬਲਮ ਆ। ਸ਼ੂਗਰ ਕਰਕੇ ਅੱਖਾਂ ਦੇ ਪਰਦੇ ਮੇਰੇ ਖਰਾਬ ਹੋ ਗਏ ਆ। ਇਹਨਾਂ ਦੇ ਜਿਵੇਂ ਪ੍ਰਾਈਵੇਟ ਕਹਿੰਦਾ ਸੀਗਾ, ਪ੍ਰਾਈਵੇਟ 1 ਲੱਖ ਰੁਪਈਆ ਖਰਚਾ ਦੱਸਦੇ ਸੀ 1 ਲੱਖ ਦਾ, ਤੇ ਹੁਣ ਕਰਾਉਣਾ ਜੀ ਚੰਡੀਗੜ੍ਹ। ਹਾਂਜੀ।
ਠੀਕ ਹੈ ਜੀ। ਗੱਲ ਕਰ ਲਓਗੇ ਤੁਸੀਂ ਵੀ? ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕੀ ਕਹਿੰਦੇ ਹੈਗੇ ਆ ਜੀ। ਕੀ ਕੁਝ ਮੁਸ਼ਕਲਾਂ ਆਉਂਦੀਆਂ ਜੀ ਇਸ ਉਮਰੇ, ਵੀ ਜਾਣਾ, ਕੰਮ ਕਰਨਾ ਤੇ ਇਸ ਤਰ੍ਹਾਂ ਦੇ ਨਾਲ ਕਦੇ ਸੋਚਿਆ ਨਹੀਂ ਹੁੰਦਾ ਬੰਦੇ ਨੇ, ਖਾਸ ਤੌਰ ਤੇ ਜਦੋਂ ਬੰਦਾ ਗ੍ਰਹਿਸਥ ਜੀਵਨ 'ਚ ਬੱਝਦਾ ਵੀ ਇਸ ਤਰ੍ਹਾਂ ਦੇ ਹਾਲਾਤ ਕਦੇ ਬਣ ਜਾਣਗੇ।
ਹਾਂਜੀ, ਹਾਂਜੀ। ਮੈਂ ਕਦੇ ਕੀਤਾ ਨਹੀਂ ਇੱਦਾਂ ਦਾ ਕੰਮ, ਜਦੋਂ ਇਹ ਠੀਕ ਸੀਗੇ ਉਦੋਂ ਮੈਂ ਕਦੇ ਵੀ ਨਹੀਂ ਕੀਤਾ ਸੀ। ਹੁਣ ਘਰ ਦੀ ਮਜਬੂਰੀ ਨੂੰ ਕਰਨੇ ਪੈਂਦਾ ਕੰਮ। ਇਹਨਾਂ ਦੀ ਵੀ ਹਾਲਤ ਦੇਖਣੀ, ਘਰ ਦਾ ਖਰਚ ਵੀ ਤੋਰਨਾ, ਕਬੀਲਦਾਰੀ ਵੀ ਦੇਖਣੀ। ਹੁਣ ਤੁਹਾਨੂੰ ਪਤਾ ਹੀ ਹੈ, ਇੱਦਾਂ ਦੇ ਸਮੇਂ 'ਚ ਕੌਣ ਖੜ੍ਹਾ ਹੁੰਦਾ? ਕੋਈ ਵੀ ਨਹੀਂ ਖੜ੍ਹਾ ਹੁੰਦਾ। ਆਪਣੇ ਬਜ਼ੁਰਗ ਜਿਹੜੇ ਮਦਦ ਕਰਦੇ ਇਹਨਾਂ ਤੋਂ ਸਿਵਾਏ ਹੋਰ ਕੋਈ ਨਹੀਂ ਖੜ੍ਹਾ ਹੁੰਦਾ।
ਅੱਛਾ, ਮੈਂ ਸਵਾਲ ਪੁੱਛਣਾ ਹੀ ਸੀਗਾ, ਹੋਰ ਕੋਈ ਸਕਾ ਸੰਬੰਧੀ ਕੋਈ ਦੂਰੋਂ ਨੇੜਿਓਂ ਕੋਈ ਖੜ੍ਹਦਾ ਨਾਲ, ਕੋਈ ਹਾਲ ਪੁੱਛਣ ਆਉਂਦਾ, ਕੋਈ ਫੋਨ ਕਰਦਾ ਕੋਈ ਵੀ ਠੀਕ ਹੋ ਭਾਈ, ਜੀਂਦੇ ਹੋ?
ਨਾ ਜੀ ਨਾ, ਕੋਈ ਨਹੀਂ ਕਰਦਾ। ਕੁੜੀਆਂ ਹੀ ਬਸ ਕਰ ਲੈਂਦੀਆਂ, ਮਾੜਾ ਮੋਟਾ ਪੁੱਛ ਲੈਂਦੀਆਂ ਡੈਡੀ ਦਾ। ਹੁਣ ਕੁੜੀਆਂ ਵੀ ਕੀ ਕਰਨ, ਕੁੜੀਆਂ ਵੀ ਕਬੀਲਦਾਰ ਆ। ਉਹਨਾਂ ਨੇ ਵੀ ਕਿੰਨਾ ਕੁ ਸਾਨੂੰ ਦੇਖੀ ਜਾਣਾ, ਜਿੰਨਾ ਕੁ ਹੁੰਦਾ ਦੇਖ ਲੈਂਦੀਆਂ ਆ। ਹੁਣ ਉਹਨਾਂ ਦੇ ਵੀ ਆਪਣੇ ਬੱਚੇ ਆ, ਇਸ ਕਰਕੇ ਬੜੀ ਮੁਸ਼ਕਲ ਜਿਹੀ ਆਉਂਦੀ ਆ।
ਮੁਸ਼ਕਲ। ਕੋਈ ਵਿਜੇ ਜੀ, ਕੋਈ ਸਰਕਾਰੀ ਸਹੂਲਤ ਮਿਲਦੀ, ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਹੈ ਕੋਈ?
ਨਹੀਂ ਜੀ, ਮੇਰੀ ਤਾਂ ਪੈਨਸ਼ਨ ਵੀ ਨਹੀਂ ਲੱਗੀ ਹੈਗੀ ਜੀ ਹਜੇ ਤੱਕ। ਕੋਈ ਸਰਕਾਰ ਵੱਲੋਂ ਸਾਨੂੰ ਕਿਸੇ ਚੀਜ਼ ਦੀ ਮਦਦ, ਦਾਣੇ ਵਾਲਾ ਕਾਰਡ ਵੀ ਨਹੀਂ ਹਜੇ ਤੱਕ ਆਪ ਨੇ ਬਣਾਇਆ ਜੀ।
ਕਾਰਡ ਬਣਾਇਆ।
ਅੱਛਾ, ਜਿਹੜਾ ਉਹ ਕਾਰਡ ਬਣਦਾ ਕੋਈ ਉਹ ਦਾਣਿਆਂ ਵਾਲਾ ਜਾਂ ਕੁਝ, ਉਹ ਵੀ ਹੈ ਨਹੀਂ ਗਾ। ਪੈਨਸ਼ਨ ਤੁਸੀਂ ਜਿੱਥੇ ਫੈਕਟਰੀ ਕੰਮ ਕਰਦੇ ਸੀ ਪ੍ਰਾਈਵੇਟ, ਉਹ ਵਾਲੀ ਪੈਨਸ਼ਨ ਵੀ ਨਹੀਂ ਤੁਹਾਨੂੰ ਲੱਗੀ?
ਉਹ ਵੀ ਨਹੀਂ ਜੀ।
ਤੇ ਸਿਰਫ ਇਸ ਵੇਲੇ ਤੁਹਾਨੂੰ ਇੱਕ 6000 ਰੁਪਏ ਦੇ ਨਾਲ ਗੁਜ਼ਾਰਾ ਵੀ ਨਹੀਂ ਕਹਿ ਸਕਦੇ, ਮੈਂ ਕਹਿ ਸਕਦਾ ਦਿਨ ਕੱਟਣੇ ਪੈ ਰਹੇ।
ਗੁਜ਼ਾਰਾ ਕਰਨਾ। ਦਿਨ ਕੱਟਣੇ ਪੈਂਦੇ ਆ ਜੀ। ਬਾਕੀ ਤੁਹਾਡੇ ਵਰਗੇ ਮਦਦ ਕਰਦੇ ਆ ਜੀ। ਬਾਕੀ ਕੈਮਰਾਮੈਨ ਗੋਰੇ ਜੀ, ਇਹਨਾਂ ਨੇ ਵੀ ਮਦਦ ਕੀਤੀ ਸਾਡੀ ਬਹੁਤ।
ਇਹ ਤੋਂ ਪਹਿਲਾਂ ਇੰਸਪੈਕਟਰ ਸਾਹਿਬ ਵੀ ਆਏ ਸੀ, ਦਵਿੰਦਰ ਸਿੰਘ ਹੋਮ ਗਾਰਡ ਚੋਂ, ਉਹਨਾਂ ਨੇ ਵੀ ਕੀਤੀ। ਧੰਨ ਗੁਰੂ ਰਾਮਦਾਸ ਲੰਗਰ ਵਾਲੇ, ਮਤਲਬ ਦਾਨੀ ਸੱਜਣ ਤਾਂ ਜੇ ਸੇਵਾ ਕਰਦੇ ਤਾਂ ਚਲੋ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ, ਜੇ ਕੋਈ ਨਾ ਕਰੇ ਤਾਂ ਫਿਰ ਤਾਂ ਔਖਾ ਜੀ।
ਔਖਾ ਜੀ, ਹਾਂਜੀ। ਦੇਖੋ ਜੀ, ਜਿੱਦਾਂ ਇਹ ਸਾਡੇ ਨਾਲ ਖੜ੍ਹੇ ਹੋਏ ਆ, ਸਾਡੀ ਬਾਂਹ ਫੜੀ ਹੈ ਇਹਨਾਂ ਨੇ ਆਣ ਕੇ, ਸਾਡੇ ਦੁੱਖਾਂ ਦੇ ਨਾਲ ਸ਼ੇਅਰ ਹੋਏ ਆ, ਇੱਦਾਂ ਹੀ ਸਾਡੇ ਨਾਲ ਹੋਰ ਵੀ ਖੜ੍ਹੇ ਹੋਣ, ਮਦਦ ਕਰਨ ਸਾਡੀ ਜਿੰਨੀ ਵੀ ਹੋ ਸਕਦੀ ਆ। ਸਾਡੇ ਇੱਕ ਇੱਕ ਕਮਰਿਆਂ ਦੀ ਬਹੁਤ ਬੁਰੀ ਜ਼ਿਆਦਾ ਹੀ ਹਾਲਤ ਆ। ਉਹ ਮਿਸਤਰੀ ਕਹਿ ਗਿਆ ਵੀ ਤੁਹਾਡੇ ਬਾਲੇ ਟੁੱਟ ਜਾਣੇ ਆ, ਵੀ ਬੇਸ਼ੱਕ ਤੁਸੀਂ ਸਮਾਨ ਰੱਖਣਾ ਰੱਖ ਲਓ, ਵੀ ਬਾਕੀ ਅਸੀਂ ਰਿਸਕ ਨਹੀਂ ਲੈ ਸਕਦੇ।
ਸਾਡੇ ਨਾਲ ਹੋਰ ਵੀ ਕਿਸਾਨ ਵੀਰ ਹੈਗੇ ਨੇ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਇਹ ਸਾਰੇ ਰੁਝੇਵੇਂ ਛੱਡ ਕੇ ਆਏ ਆ, ਵਿਹਲ ਅੱਜ ਕੱਲ੍ਹ ਕਿਸੇ ਕੋਲ ਨਹੀਂ। ਤੇ ਬਾਈ ਜੀ ਦਾ ਨਾਮ ਵੀ ਪੁੱਛ ਲੈਂਦੇ ਹਾਂ। ਤੇ ਬਾਈ ਤੁਸੀਂ ਵੀ ਇੱਥੋਂ ਹੀ ਕੋਟਲਾ ਨੌ ਸਿੰਘ ਤੋਂ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਂ ਕੋਟਲਾ ਨੌ ਸਿੰਘ ਤੋਂ ਗੁਰਨਾਮ ਸਿੰਘ ਜੀ। ਤੇ ਸਾਡੇ ਕੁਲਬੀਰ ਭਾਜੀ ਹੁਣਾਂ ਦੇ ਸਦਕਾ ਮੈਂ ਇਹਨਾਂ ਦੇ ਨਾਲ ਅੱਜ ਆਇਆ ਜੀ। ਤੇ ਇਹਨਾਂ ਨੇ ਕਿਹਾ ਸੀਗਾ ਭਈ ਕੋਈ ਹੜ੍ਹ ਤੋਂ, ਬਾਰਿਸ਼ ਤੋਂ ਪ੍ਰਭਾਵਿਤ ਕਿਸਾਨ ਆਪਣੇ ਹੈਗੇ ਆ ਪਰਿਵਾਰ ਜੀ, ਤੇ ਉਹਨਾਂ ਦੀ ਸੇਵਾ ਲਈ ਜਾਣਾ, ਤੇ ਮੈਂ ਇਹਨਾਂ ਨਾਲ ਆਇਆ ਜੀ। ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜੀ, ਹਰ ਇੱਕ ਜਗ੍ਹਾ ਦਿੱਲੀ ਸੰਘਰਸ਼ 'ਚ ਵੀ ਜੀ, ਤੇ ਹੜ੍ਹ ਪੀੜਤਾਂ ਲਈ ਵੀ ਜੀ। ਮੈਂ ਵੀ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ, ਕਿਉਂ ਮੇਰਾ ਵੀ ਇਹ ਸਹਿਯੋਗ ਨਾਲ ਰੱਖਦੇ ਆਪਣੇ ਜੀ, ਨਾਲ ਮੈਨੂੰ ਉਤਸ਼ਾਹਿਤ ਕਰਦੇ ਜਾਣ ਲਈ ਜੀ ਸੇਵਾ 'ਚ ਜੀ। ਮੈਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ, ਜਿਹੜਾ ਇਹ ਕਾਰਜ ਕਰ ਰਹੇ ਆ ਜੀ ਪਬਲਿਕ ਲਈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਜਿੱਦਾਂ ਭਾਜੀ ਤੁਸੀਂ ਆਏ ਹੋ, ਇਹਨਾਂ ਦੇ ਹਾਲਾਤ ਦੇਖੇ ਤੁਸੀਂ, ਲੱਗਦਾ ਕਿ ਹੋਰ ਵੱਡੇ ਪੱਧਰ 'ਤੇ ਅਜਿਹੇ ਲੋਕਾਂ ਦੀ ਪਛਾਣ ਕਰਕੇ ਉਹਨਾਂ ਦੀ ਸੇਵਾ ਵੀ ਹੋਣੀ ਚਾਹੀਦੀ ਹੈ, ਦਾਨੀ ਸੱਜਣ ਵੀ, ਬੈਂਸ ਸਾਹਿਬ ਵਰਗੇ ਹੋਰ ਲੋਕ ਅੱਗੇ ਆਉਣ, ਉਹਨਾਂ ਤੱਕ ਵੀ ਸੁਨੇਹਾ ਪਹੁੰਚਣਾ ਚਾਹੀਦਾ। ਖਾਸ ਤੌਰ 'ਤੇ ਪ੍ਰਸ਼ਾਸਨ, ਸਰਕਾਰ, ਅਫਸਰਸ਼ਾਹੀ ਨੂੰ ਵੀ ਚਾਹੀਦਾ ਹੈ ਨਾ ਕਿ ਹਾਲੇ ਤੱਕ ਇਹਨਾਂ ਨੇ ਦੱਸਿਆ ਕਿ ਪ੍ਰਾਈਵੇਟ ਕੰਮ ਕਰਦੇ ਸੀ, ਉੱਥੋਂ ਇਹਨਾਂ ਨੂੰ ਕੋਈ ਪੈਨਸ਼ਨ ਲੱਗਣੀ ਸੀ ਮਾਮੂਲੀ ਜਿਹੀ, ਜਿਹਦੇ ਨਾਲ ਇਹਨਾਂ ਨੂੰ ਆਸਰਾ ਹੋਣਾ ਸੀ, ਉਹ ਪੈਨਸ਼ਨ ਵੀ ਨਹੀਂ ਲੱਗੀ ਤੇ ਸਰਕਾਰੀ ਸਹਾਇਤਾ ਵੀ ਹਾਲੇ ਤੱਕ ਇਹਨਾਂ ਤੱਕ ਕੋਈ ਨਹੀਂ ਪਹੁੰਚੀ, ਕੋਈ ਦਾਣੇ ਨਹੀਂ ਮਿਲਦੇ, ਕੋਈ ਹੋਰ ਨਹੀਂ। ਕੀ ਕਹਿਣਾ ਚਾਹੋਗੇ?
ਦੇਖੋ, ਜਿਨ੍ਹਾਂ ਦੀ ਕੋਈ ਅਪਰੋਚ ਹੈਗੀ ਜੀ, ਉਹ ਤਾਂ ਲਵਾ ਲੈਂਦੇ ਆ ਜੀ। ਜਿਹੜਾ ਕੋਈ ਇੱਦਾਂ ਦੇ ਪਰਿਵਾਰ ਆ, ਉਹਨਾਂ ਦੀ ਕੋਈ ਸੁਣਦਾ ਘੱਟ ਹੀ ਹੈ ਜੀ।
ਜੀ, ਜੀ, ਜੀ।
ਪ੍ਰਸ਼ਾਸਨ ਕੋਲ ਚਲ ਜਾਓ, ਉਹਨੇ ਵੀ ਨਹੀਂ ਸੁਣਨੀ ਜੀ। ਫੈਕਟਰੀਆਂ ਵਾਲੇ ਸਟਾਫ ਕੋਲ ਜਾਓ, ਉਹਨੇ ਵੀ ਨਹੀਂ ਸੁਣਨੀ ਜੀ।
ਜੀ, ਜੀ, ਜੀ। ਮੈਂ ਖੁਦ ਇਹਨਾਂ ਦੇ ਨਾਲ, ਮਤਲਬ ਤੁਹਾਡੀ ਮੈਂ ਗੱਲ ਰੋਕਣ ਲੱਗਾ, ਮੈਂ ਖੁਦ ਇਹਨਾਂ ਦੇ ਨਾਲ ਜਿਹੜਾ ਇਹਨਾਂ ਦੇ ਪੈਨਸ਼ਨ ਦਾ ਡਿਪਾਰਟਮੈਂਟ ਦਾ ਕੰਮ ਦੇਖਦੇ ਸੀ, ਅੱਜ ਕੱਲ੍ਹ ਉਹਨਾਂ ਨੇ ਆਪਣਾ ਦਫ਼ਤਰ ਖੋਲ੍ਹ ਲਿਆ। ਉਹ 1000, 1500, 2000 ਲੈਂਦੇ ਫਾਈਲ ਭਰਨ ਦਾ। ਹਾਲਾਂਕਿ ਉਹ ਮੁਫਤ 'ਚ ਵੀ ਕਰ ਸਕਦੇ ਸੇਵਾ, ਕਿਉਂਕਿ ਜ਼ਿੰਦਗੀ ਦਾ ਉਹਨਾਂ ਦਾ ਵੀ ਅਖੀਰਲਾ ਪੜਾਅ ਹੀ ਹੁੰਦਾ ਜਦੋਂ ਬੰਦਾ, ਬੈਂਸ ਸਾਹਿਬ, 60 ਕੁ ਦੇ ਨੇੜੇ ਤੇੜੇ ਆ ਜਾਂਦਾ। ਤੇ ਚਲੋ ਸਾਰਿਆਂ ਨੂੰ ਵੀ ਨਹੀਂ ਫ੍ਰੀ ਕੀਤਾ ਜਾ ਸਕਦਾ। ਇਹਨਾਂ ਦੇ ਨਾਲ ਵੀ ਮੈਂ ਗਿਆ, ਮੈਂ ਕਿਹਾ ਮੈਂ ਆਪਣਾ, ਜਦੋਂ ਤੁਸੀਂ ਅਪਰੋਚ ਦੀ ਗੱਲ ਕੀਤੀ, ਤੁਹਾਡੇ ਵਰਗੇ ਵੀਰਾਂ ਭਰਾਵਾਂ ਦਾ ਹਵਾਲਾ ਦੇ ਕੇ ਮੈਨੂੰ ਫਲਾਣੇ ਨੇ ਭੇਜਿਆ ਜਾਂ ਕਿੱਦਾਂ, ਪਰ ਉਹਨਾਂ ਨੇ ਕੋਈ ਇਹਨਾਂ ਦਾ ਕੰਮ ਨਹੀਂ ਕੀਤਾ, ਲਾਰਾ ਲਾ ਕੇ ਇਹਨਾਂ ਨੂੰ ਛੱਡ ਦਿੱਤਾ। ਹੋ ਜਾਊਗਾ ਜੀ।
ਮੇਰਾ ਤਾਂ ਇਹੀ ਕਹਿਣਾ ਜੀ, ਜਿਹੜਾ ਵੀ ਹੈਗਾ ਇਸ ਕੰਮ ਦੇ ਵਿੱਚ ਇਨਵੋਲਵ, ਉਹਨਾਂ ਨੂੰ ਚਾਹੀਦਾ ਕਿ ਪਰਿਵਾਰ ਦੀ ਕੋਈ ਨਾ ਕੋਈ ਹੈਲਪ ਕਰਨ। ਜਿੱਦਾਂ ਇਹਨਾਂ ਦੀ ਪੈਨਸ਼ਨ ਲੱਗਣੀ ਆ, ਉਹ ਪੈਨਸ਼ਨ ਲਵਾਈ ਜਾਵੇ ਤੇ ਤੁਹਾਡੇ ਚੈਨਲ ਦੇ ਜ਼ਰੀਏ ਤੇ ਇਹਨਾਂ ਦੀ ਪੈਨਸ਼ਨ ਲਵਾਈ ਜਾਵੇ। ਹੋਰ ਵੀ ਜੇ ਕੋਈ ਮਦਦ ਕਰਨ ਵਾਲਾ ਹੈਗਾ ਤਾਂ ਇਹਨਾਂ ਦੀ ਮਦਦ ਕਰੇ ਤਾਂ ਬਹੁਤ ਵਧੀਆ ਗੱਲ ਹੈ ਜੀ। ਹਾਂਜੀ।
ਇੱਕ ਵਾਰੀ ਜਾਂਦੇ ਜਾਂਦੇ ਘਰ ਦੇ ਹਾਲਾਤ ਦਿਖਾਉਣੇ ਅਸੀਂ, 1 ਮਿੰਟ, ਫਿਰ ਅਸੀਂ ਬੈਂਸ ਸਾਹਿਬ ਦੇ ਕੋਲ ਆ ਜਾਵਾਂਗੇ। ਇੱਧਰ ਗੋਰਾ ਜੀ, ਕਮਰੇ ਦੇ ਹਾਲਾਤ ਦੇਖਿਓ। ਇੱਥੇ ਅਸੀਂ ਰਿਸਕ ਲੈ ਕੇ ਅੰਦਰ ਵੜ ਰਹੇ ਹਾਂ ਤੇ ਰੋਜ਼ ਇੱਥੇ ਵੜਦੇ ਨੇ। ਸ਼ਾਇਦ ਕੈਮਰੇ ਦੀ ਅੱਖ ਦੇ ਵਿੱਚ ਨਾ ਨਜ਼ਰੀਂ ਪਏ, ਫਿਰ ਵੀ ਮੇਰੇ ਬੜੇ ਐਕਸਪਰਟ ਨੇ ਕੈਮਰਾ ਸਹਿਯੋਗੀ, ਆਹ ਦੇਖਿਓ, ਆਹ ਤਾਂ ਸ਼ਾਇਦ ਪਤਾ ਨਹੀਂ ਸਾਡੇ ਖੜ੍ਹੇ ਖੜ੍ਹੇ ਨਾ ਬਾਲਾ ਡਿੱਗ ਜਾਏ। ਇੱਧਰੋਂ ਗੋਰਾ ਜੀ ਦਿਖਾਓ, ਆਹ ਤਾਂ ਬਿਲਕੁਲ ਨਾਲੋਂ ਟੁੱਟ ਚੁੱਕਿਆ। ਔਰ ਮਿਸਤਰੀ ਨੂੰ ਉਹਨਾਂ ਨੇ ਦਿਖਾ ਲਿਆ, ਮਿਸਤਰੀ ਕਹਿੰਦਾ ਕਿ ਭਾਈ ਇਸ ਕਮਰੇ 'ਚ ਭੁੱਲ ਕੇ ਵੀ ਨਾ ਵੜ ਜਿਓ, ਨੁਕਸਾਨ ਹੋ ਜਾਊਗਾ, ਵੀ ਕਿਸੇ ਵੇਲੇ ਵੀ ਇਹ ਜਿਹੜਾ ਆ ਛੱਤ ਡਿੱਗ ਸਕਦੀ ਆ। ਦੋ ਕਮਰੇ ਇਹਨਾਂ ਦੇ ਬਾਲਿਆਂ ਵਾਲੇ ਆ, ਖਸਤਾ ਹਾਲਤ ਆ, ਕੋਈ ਇਹਨਾਂ ਦੇ ਕੋਲ ਸਾਧਨ ਨਹੀਂ ਜ਼ਿੰਦਗੀ ਕੱਟਣ ਨੂੰ। ਅਖੀਰਲਾ ਜ਼ਿੰਦਗੀ ਦਾ ਪੜਾਅ ਵੀ ਜੇ ਪੰਜਾਬੀਆਂ ਦੇ ਹੁੰਦੇ ਇਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਕੱਟਣਾ ਪਵੇ ਤੇ ਮਾੜੀ ਗੱਲ ਆ। ਹਾਲਾਂਕਿ ਬੈਂਸ ਸਾਹਿਬ ਵਰਗੇ ਲੋਕ ਅੱਗੇ ਆ ਰਹੇ ਨੇ। ਦੇਖੋ ਤੁਸੀਂ ਪੁਰਾਣੀਆਂ ਕੋਈ ਇਹਨਾਂ ਨੂੰ ਕਿੰਨੀਆਂ ਖੁਸ਼ੀਆਂ ਚਾਵਾਂ ਵੇਲੇ ਅਲਮਾਰੀਆਂ ਬਣਾਈਆਂ ਹੋਣਗੀਆਂ ਸ਼ਗਨਾਂ ਵੇਲੇ, ਉਹ ਵੱਢ ਕੱਟ ਕੇ ਤੇ ਉਹਦੇ ਵਿੱਚ ਕੋਈ ਜਿਹੜਾ ਸਮਾਨ ਵੀ ਕੋਈ ਕੰਮ ਦਾ ਸਮਾਨ ਨਹੀਂ, ਪੁਰਾਣਾ ਸਮਾਨ ਆ, ਕੋਈ ਐਕਸਪਾਇਰ ਸਮਾਨ ਆ, ਕਿਉਂਕਿ ਸਵੇਰੇ ਇਹ ਜਾਂਦੇ ਆ ਕੰਮ ਤੇ ਮਾਤਾ ਜੀ, ਤੇ ਸ਼ਾਮ ਨੂੰ ਆਉਂਦੇ ਨੇ। ਦੂਸਰਾ ਕਮਰਾ ਵੀ ਗੋਰਾ ਜੀ ਆਪਾਂ ਬੜੇ ਘੱਟ ਸਮੇਂ 'ਚ ਦਿਖਾ ਦਈਏ। ਔਰ ਬਰਸਾਤ ਵੇਲੇ ਇੱਧਰ ਸਾਰਾ ਜਿਹੜਾ ਆ ਉਹ ਪਾਣੀ ਭਰ ਜਾਣ ਕਾਰਨ ਸਮਾਨ ਉੱਧਰੋਂ ਕੱਢ ਕੇ ਇਹਨਾਂ ਨੇ ਇਸ ਕਮਰੇ 'ਚ ਰੱਖਿਆ, ਯਾਨੀ ਕਿ ਬੈਠਣ ਉੱਠਣ ਦੇ ਲਈ ਇੱਥੇ ਹੀ ਹੁਣ ਬਹਿਣਾ ਉੱਠਣਾ ਇਹਨਾਂ ਦਾ, ਇੱਥੇ ਹੀ ਇਹਨਾਂ ਦਾ ਸੌਣਾ ਹੈ। ਤੇ ਪੰਜਾਬੀਆਂ ਨੂੰ ਅੱਗੇ ਆਉਣ ਦੀ ਲੋੜ ਆ। ਜਿੱਥੋਂ ਵੀ ਵੀਡੀਓ ਦੇਖਦੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੀ ਜਾਇਓ ਤਾਂ ਕਿ ਇਹਨਾਂ ਤੱਕ ਹੋਰ ਮਦਦ ਪਹੁੰਚ ਸਕੇ। ਔਰ ਇੱਥੇ ਵੇਖੋ ਤੁਸੀਂ ਕੀ ਹਾਲਾਤ ਨੇ। ਇੱਕ ਲੈਂਟਰ ਵਾਲਾ ਕਮਰਾ, ਪਰ ਇਹ ਵੀ ਲੈਂਟਰ ਹੋਇਆ ਨਾ ਹੋਇਆ ਇੱਕ ਬਰਾਬਰ ਦਾ, ਵੀ ਚੋਂਦਾ ਕਹਿੰਦੇ ਵੀ ਸਿਮਦਾ ਸਾਰਾ, ਔਰ ਸਮਾਨ ਸਾਰਾ ਖਿਲਰਿਆ ਪਿਆ। ਇੱਥੇ ਫਸ ਫਸਾ ਕੇ ਇਹਨਾਂ ਨੇ ਸੌਣਾ ਹੁੰਦਾ, ਇੱਥੇ ਹੀ ਰੋਟੀ ਖਾਣੀ ਹੁੰਦੀ ਹੈ। ਤੇ ਸਮਾਨ ਅੰਦਰ ਰੱਖਿਆ ਹੋਣ ਕਰਕੇ ਜਿਹੜਾ ਆ ਫਰਨੀਚਰ ਵਗੈਰਾ ਦੀ ਜਿਹੜੀ ਉਹ ਸਮੈਲ ਵੀ ਕਾਫੀ ਇੱਕ ਜਗ੍ਹਾ ਇਕੱਠੀ ਹੋ ਰਹੀ ਆ। ਖਸਤਾ ਹਾਲਤ ਤੁਹਾਨੂੰ ਦਿਖਾ ਦਿੰਦੇ ਆ, ਦੀਵਾਰਾਂ ਦਿਖਾਇਓ, ਤਾਰਾਂ ਲੱਗੀਆਂ ਹੋਈਆਂ, ਪਲਾਸਟਰ ਜਿਹੜਾ ਬਿਲਕੁਲ ਖਰਾਬ ਹੈ ਔਰ ਟੁੱਟੇ ਮੰਜੇ, ਪੁਰਾਣੇ ਮੰਜੇ। ਤੇ ਇੱਕ ਕਮਰਾ ਹੋਰ ਦਿਖਾ ਦਈਏ ਗੋਰਾ ਜੀ ਆਪਾਂ ਇੱਧਰਲੇ ਪਾਸੇ, ਬੈਂਸ ਸਾਹਿਬ ਜੀ ਦੇ ਪਿੱਛੇ ਵੀ ਦਿਖਾ ਦਈਏ ਕਮਰਾ ਜਿਹੜਾ ਇੱਕ ਹੈਗਾ, ਇਹਦੇ ਵੀ ਹਾਲਤ ਕੀ ਨੇ ਵੀ ਦਿਖਾ ਦਿੰਦੇ ਆ। ਇਹ ਵੀ ਕਮਰਾ ਜਿਹੜਾ ਕਿਸੇ ਵੇਲੇ ਵੀ ਛੱਤ ਡਿੱਗ ਸਕਦੀ ਹੈ। ਔਰ ਬਾਲੇ ਆਹ ਦਿਖਾਇਓ ਗੋਰਾ ਜੀ, ਆਪਾਂ ਪਹਿਲਾਂ ਦੇਖ ਕੇ ਗਏ ਸੀਗੇ, ਥੋੜ੍ਹਾ ਨੇੜੇ ਤੋਂ ਆਹ ਵਿਖਾਇਓ, ਬਾਲੇ ਖਤਮ ਹੋ ਚੁੱਕੇ ਹੈਗੇ ਆ। ਇਸ ਪਾਸੇ ਵੀ ਦਿਖਾਇਓ, ਇਹ ਉਹ ਵੀ ਦੇਖਿਓ ਨੇੜੇ ਆ ਕੇ, ਵਿੰਗੇ ਹੋ ਚੁੱਕੇ ਆ ਛੱਤ, ਕਿਸੇ ਵੇਲੇ ਵੀ ਛੱਤ ਡਿੱਗ ਜਾਣੀ ਆ। ਉਹ ਵੀ ਥੱਲੇ ਡਿੱਗਣ ਨੂੰ ਕਰਦਾ ਵੀ ਕਿਸੇ ਵੇਲੇ ਵੀ ਥੱਲੇ ਆ ਸਕਦਾ। ਸੋ ਹਾਲਾਤ ਆਲਮ ਫਾਜ਼ਲ ਤੁਸੀਂ ਦੇਖਿਆ ਕਿਹੋ ਜਿਹਾ, ਮਿੱਟੀ ਥੱਲੇ ਆ ਚੁੱਕੀ ਹੈ ਉੱਪਰੋਂ। ਔਰ ਆਹ ਫੋਟੋ ਤਸਵੀਰਾਂ ਦਿਖਾਇਓ ਗੋਰਾ ਜੀ, ਇਹ ਇਹਨਾਂ ਦੀਆਂ, ਇਹ ਬੇਟੀ ਹੈ, ਇਹਨਾਂ ਦੀਆਂ ਚਾਰ ਬੇਟੀਆਂ ਸੀ, ਜਿਹਦੇ ਵਿੱਚੋਂ ਇੱਕ ਦੀ ਉਹ ਇਸ ਸੰਸਾਰ 'ਚ ਨਹੀਂ ਹੈਗੀ। ਤਿੰਨ ਬੇਟੀਆਂ ਇਹਨਾਂ ਦੀਆਂ, ਔਰ ਇਹ ਯਾਦਾਂ ਇਹਨਾਂ ਦੀਆਂ ਬਸ ਹੁਣ ਤਸਵੀਰਾਂ 'ਚ ਰਹਿ ਗਈਆਂ, ਔਰ ਤਸਵੀਰਾਂ ਵੀ ਇਹਨਾਂ ਦੀਆਂ 99% ਖਰਾਬ ਹੋ ਚੁੱਕੀਆਂ, ਕਿਉਂਕਿ ਇਹ ਡਿਜੀਟਲ ਯੁੱਗ ਦੇ ਨਾਲ ਨਹੀਂ ਜੁੜੇ, ਤਕਨੀਕ ਦਾ ਇਹਨਾਂ ਨੂੰ ਨਹੀਂ ਪਤਾ। ਇੱਧਰ ਹੀ ਆਪਣੀ ਪਾਠ ਪੂਜਾ ਕਰਦੇ ਨੇ ਔਰ ਬੜੇ ਹੀ ਮਾੜੇ ਹਾਲਾਤਾਂ 'ਚ ਇਹ ਇਸ ਵੇਲੇ ਰਹਿ ਰਹੇ ਨੇ। ਧੰਨਵਾਦ ਕਰਦੇ ਹਾਂ ਕੁਲਬੀਰ ਸਿੰਘ ਬੈਂਸ ਹੋਣਾਂ ਦਾ, ਉਹਨਾਂ ਨਾਲ ਆਏ ਹੋਏ ਬਾਈ ਜੀ ਹੋਣਾਂ ਦਾ, ਕੋਟਲਾ ਨੌ ਸਿੰਘ ਵਾਲਿਆਂ ਤਮਾਮ ਸੰਗਤਾਂ ਦਾ ਹੀ ਕਹਾਂਗੇ ਅਸੀਂ, ਜਿਨ੍ਹਾਂ ਨੇ ਇੰਨੀ ਜਿਹੜੀ, ਇੱਧਰ ਘਾਹ ਦੇਖੋ ਕਿੱਦਾਂ ਚੜ੍ਹਿਆ ਖਿੜਕੀ ਦੇ ਨਾਲ, ਆਹ ਦੇਖੋ ਕੀ ਹਾਲਾਤ ਨੇ, ਝਾੜ ਬੂਝੇ ਨੇ ਘਰ ਨੂੰ ਜਿਹੜਾ। ਇੱਥੇ ਆਹ ਦੇਖੋ, ਇੱਥੇ ਕੱਪੜਾ ਦਿੱਤਾ ਹੋਇਆ ਹੈ ਸੱਪ, ਬਿਲਕੁਲ, ਇੱਥੇ ਜਾਨਵਰ ਵੀ ਅੰਦਰ ਆ, ਇੱਕ ਦਿਨ ਵੜਿਆ ਵੀ ਸੀਗਾ ਜੀ ਸੱਪ ਇਹਨਾਂ ਦੇ ਅੰਦਰ। ਆਹ ਵੇਖੋ, ਇੱਥੋਂ ਜਾਲੀ ਟੁੱਟ ਗਈ, ਇੱਥੇ ਕੱਪੜਾ ਵਿਛਾਇਆ ਹੋਇਆ ਹੈ ਇੰਨੇ ਛੇਕ ਦੇ ਵਿੱਚ। ਸੋ ਬੜੇ ਜੀ, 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 ਜੀ। ਔਰ ਬੈਂਸ ਸਾਹਿਬ ਵਰਗੇ ਦਾਨੀ ਸੱਜਣ ਜਿਹੜੇ ਲਗਾਤਾਰ ਇਹਨਾਂ ਕੋਲ ਜ਼ਰੂਰ ਆ ਰਹੇ ਨੇ, ਪਰ ਸਰਕਾਰੀ ਨੁਮਾਇੰਦੇ ਅਫਸਰਾਂ ਤੱਕ ਵੀਡੀਓ ਪਹੁੰਚਾਉਣ ਦੀ ਜ਼ਿੰਮੇਵਾਰੀ ਅੱਜ ਤੁਹਾਡੇ ਤੇ ਆ। ਡਾਕਟਰ ਰਾਜ ਜੀ ਨੂੰ ਬੇਨਤੀ, ਐਮਐਲਏ ਹੁਸ਼ਿਆਰਪੁਰ ਜੀ ਨੂੰ ਬੇਨਤੀ, ਪਰ ਨਜ਼ਰ ਉਹਨਾਂ ਦੀ ਦੇ ਵਿੱਚ ਇਹ ਮਸਲਾ ਜਾਂ ਮਾਮਲਾ ਨਹੀਂ ਸੀਗਾ। ਤੁਹਾਡੀ ਇੱਕ ਸ਼ੇਅਰ ਦੇ ਨਾਲ ਵੀਡੀਓ ਉਹਨਾਂ ਤੱਕ ਪਹੁੰਚ ਜਾਣੀ ਆ ਔਰ ਸਾਨੂੰ ਪੂਰਾ ਭਰੋਸਾ ਕਿ ਹੁਸ਼ਿਆਰਪੁਰ ਤੋਂ ਵਿਧਾਇਕ ਸਾਹਿਬ ਪੰਡਤ ਬ੍ਰਹਮ ਸ਼ੰਕਰ ਜਿੰਪਾ ਤੇ ਸਾਡੇ ਜਿਹੜੇ ਐਮਪੀ ਹੈਗੇ ਨੇ ਡਾਕਟਰ ਰਾਜ ਕੁਮਾਰ ਚੱਬੇਵਾਲ, ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਵੀ ਉਹ ਇੱਥੇ ਆਉਣ ਜ਼ਰੂਰ, ਇੱਕ ਵਾਰੀ ਇਹਨਾਂ ਕੋਲ ਵਿਜ਼ਿਟ ਕਰਨ, ਇਹਨਾਂ ਦਾ ਹਾਲ ਪੁੱਛਣ, ਚਾਲ ਪੁੱਛਣ ਜਾਂ ਆਪਣੇ ਸਟਾਫ ਨੂੰ ਭੇਜਣ ਔਰ ਇਹਨਾਂ ਦੀ ਕੋਈ ਸਾਰ ਜ਼ਰੂਰ ਲਿਓ। ਵਾਕਈ ਤੁਹਾਨੂੰ ਦੁਆਵਾਂ ਬਹੁਤ ਲੱਗਣੀਆਂ। ਅਸੀਂ ਤੁਹਾਨੂੰ ਫੋਨ ਕਰਦੇ ਹਾਂ, ਤੁਸੀਂ ਸਾਡਾ ਫੋਨ ਨਹੀਂ ਚੱਕਦੇ, ਉਹਦੇ ਲਈ ਸਾਨੂੰ ਕੋਈ ਗਿਲਾ ਨਹੀਂ। ਅਸੀਂ ਬਹੁਤ ਵਾਰੀ ਫੋਨ ਕਰਦੇ ਹਾਂ ਐਮਪੀ ਸਾਹਿਬ ਨੂੰ ਜਾਂ ਹੋਰ ਜਿਹੜੇ ਤਮਾਮ ਹੈਗੇ ਆ ਪੋਲੀਟੀਕਲ ਲੋਕ, ਕਿਉਂਕਿ ਉਹਨਾਂ ਨੇ ਉਹਨਾਂ ਦਾ ਫੋਨ ਚੱਕਣਾ ਹੁੰਦਾ ਜਿਨ੍ਹਾਂ ਨੇ ਉਹਨਾਂ ਨੂੰ ਕੁਛ ਮਿੱਠੇ ਮਿੱਠੇ ਸਵਾਲ ਕਰਨੇ ਹੁੰਦੇ ਨੇ। ਪਰ ਅਜਿਹੀਆਂ ਗੱਲਾਂ ਦੇ ਲਈ ਸ਼ਾਇਦ ਉਹਨਾਂ ਦੇ ਕੋਲ ਸਮਾਂ ਤਾਂ ਨਹੀਂ, ਪਰ ਅਸੀਂ ਫਿਰ ਵੀ ਆਸ ਉਮੀਦ ਉਡੀਕ ਵੀ ਕਰਦੇ ਹਾਂ। ਤੇ ਇਹ ਵੀ ਅਸੀਂ ਤੁਹਾਨੂੰ ਦਾਅਵੇ ਨਾਲ ਕਹਿੰਦੇ ਕਿ ਜੇ ਤੁਸੀਂ ਇਹਨਾਂ ਦੀ ਮਦਦ ਕਰੋਗੇ ਤੇ ਬਦਲੇ 'ਚ ਤੁਹਾਨੂੰ ਦੁਆਵਾਂ ਇੰਨੀਆਂ ਕੁ ਦੇਣਗੇ ਜਿਹੜੀਆਂ ਲੱਗਣੀਆਂ ਤੁਹਾਨੂੰ ਘਿਓ ਵਾਂਗੂ ਔਰ ਤੁਹਾਡੀਆਂ ਪੁਸ਼ਤਾਂ ਰਾਜ ਕਰਨਗੀਆਂ। ਇਹ ਪੱਕੀ ਗੱਲ ਹੈ, ਕਿਉਂਕਿ ਦੁਆ ਕਦੇ ਖਾਲੀ ਨਹੀਂ ਜਾਂਦੀ। ਸੋ ਫਿਲਹਾਲ ਦੇ ਲਈ ਕੈਮਰਾ ਸਹਿਯੋਗੀ ਗੋਰਾ ਵਿੱਕੀ ਬਹਾਦਰਪੁਰੀਆ ਦੇ ਨਾਲ ਆਪਣੇ ਦੋਸਤ ਗੋਬਿੰਦਜੀਤ ਸਿੰਘ ਨੂੰ ਦਿਓ ਇਜਾਜ਼ਤ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਵਿਜੇ ਕੁਮਾਰ ਦੇ ਲਈ, ਬਿੱਟੂ ਦੇ ਲਈ। ਤੇ ਅਜਿਹੀਆਂ ਵੀਡੀਓਜ਼ ਅਸੀਂ ਲੈ ਕੇ ਆਉਂਦੇ ਹਾਂ, ਪਰ ਨਹੀਂ ਕੰਟੈਂਟ ਲੋਕ ਚੰਗਾ ਦੇਖਦੇ, ਪਰ ਉਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ, ਅਸੀਂ ਚੰਗੇ ਕੰਮ ਕਰਦੇ ਰਹਿਣਾ। ਗੰਦਗੀ, ਅਸ਼ਲੀਲਤਾ ਭਰੀਆਂ ਵੀਡੀਓਜ਼ ਅਪਲੋਡ ਹੁੰਦਿਆਂ ਹੀ ਮਿਲੀਅਨਸ ਵਿਊ ਆ ਜਾਂਦੇ ਨੇ, ਪਰ ਇਸ ਵੀਡੀਓ ਦੇ ਉੱਤੇ ਦੇਖਦੇ ਹਾਂ ਕਿੰਨੇ ਕੁ ਵਿਊ ਆਉਂਦੇ ਆ। ਇਹ ਗੱਲ ਵੀ ਕਲੀਅਰ ਹੋ ਜੂਗੀ ਵੀ ਲੋਕ ਚੰਗਾ ਕੰਟੈਂਟ ਦੇਖਦੇ ਜਾਂ ਨਹੀਂ ਦੇਖਦੇ। ਧੰਨਵਾਦ, ਰੱਬ ਰਾਖਾ। ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ ਤੇ ਇਹਨਾਂ ਦੇ ਕੋਲ ਪਹੁੰਚ ਕੇ ਜਿਹੜੀ ਇਹਨਾਂ ਦੀ ਮਦਦ ਵੀ ਜ਼ਰੂਰ ਕਰਿਓ। ਧੰਨਵਾਦ, ਰੱਬ ਰਾਖਾ।